ਨਮਸਕਾਰ ਜੀ, ਮੇਰਾ ਨਾਮ ਸਤੀਸ਼ ਕੁਮਾਰ ਜਿੰਦਲ ਹੈ। ਸਾਨੂੰ ਇਹ ਜਿਹੜਾ ਯੋਗਾ ਦਾ ਕੰਮ ਕਰਾ ਸਟਾਰਟ ਕਰਾਇਆ ਗਿਆ ਹੈ, ਬਹੁਤ ਹੀ ਅੱਛਾ ਹੈ। ਇਸ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਐਕਟੀਵਿਟੀ ਮਿਲੀ ਨੇ। ਮੇਰਾ ਪਹਿਲਾਂ ਇੱਕ ਸੌ ਦੋ ਕਿਲੋ ਵਜਨ ਸੀ, ਹੁਣ ਮੇਰਾ ਛਿਆਨਵੇਂ ਰਹਿ ਗਿਆ, ਜਿਸ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ।
ਮੈਂ ਸੁਖਵੀਰਪਾਲ ਕੌਰ, ਫੇਸ ਇੱਕ ਦੀ ਨਿਵਾਸੀ ਹਾਂ। ਮੈਂ ਪਿਛਲੇ ਇੱਕ ਡੇਢ ਮਹੀਨੇ ਤੋਂ ਯੋਗਾ ਕਲਾਸ ਜੁਆਇਨ ਕੀਤੀ ਹੋਈ ਹੈ। ਮੈਨੂੰ ਚਿਕਨਗੁਨੀਆ ਹੋ ਗਿਆ ਸੀ ਤੇ ਮੇਰੀ ਸਾਰੀ ਬਾਡੀ ਦੇ ਵਿੱਚ ਨਾ ਬਹੁਤ ਜ਼ਿਆਦਾ ਸਟਿਫਨੈਸ ਹੋ ਗਈ ਸੀ, ਲੇਕਿਨ ਜਦੋਂ ਤੋਂ ਮੈਂ ਯੋਗਾ ਜੁਆਇਨ ਕੀਤੀ ਹੈ, ਮੇਰੀ ਸਾਰੇ ਜਿਹੜੇ ਮਸਲਸ ਨੇ ਉਹ ਬਹੁਤ ਰਿਲੈਕਸ ਹੋ ਗਏ ਨੇ ਔਰ ਮੂਵੇਬਲ ਹੋ ਗਏ ਹੈ।
ਮੇਰਾ ਨਾਮ ਵਿਵੇਕ ਰਾਜ ਸ਼ਰਮਾ ਹੈ। ਜੋ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੈ ਯੋਗਾ ਕਲਾਸੀ ਲਾਉਣ ਦਾ, ਬਹੁਤ ਵਧੀਆ ਹੈ। ਪਹਿਲਾਂ ਤਾਂ ਮੈਂ ਝਿਜਕਦਾ ਸੀਗਾ, ਪਰ ਮੇਰੇ ਦੋਸਤਾਂ ਨਾਲ ਮੈਂ ਇੱਥੇ ਆਉਣ ਲੱਗਿਆ। ਜਦ ਤੋਂ ਮੈਂ ਇੱਥੇ ਆਇਆ, ਇੱਥੇ ਤਾਂ ਜਿੰਨੇ ਵੀ ਟ੍ਰੇਨਰ ਹੈ ਬਹੁਤ ਵਧੀਆ ਹੈ, ਜਦ ਕਿ ਸੁਪਰਵਾਈਜ਼ਰ ਵੀ ਇਹਨਾਂ ਟ੍ਰੇਨਰਾਂ ਦੀ ਵਾਰ-ਵਾਰ ਇੱਥੇ ਆਉਂਦੇ ਆ, ਵਿੱਚ ਵਿੱਚ ਚੱਕਰ ਲਾ ਕੇ ਜਾਂਦੇ ਆ ਔਰ ਸਾਨੂੰ ਬਹੁਤ ਵਧੀਆ ਲੱਗਦਾ। ਮਾਹੌਲ ਵੀ ਬਹੁਤ ਵਧੀਆ ਹੈ, ਸਿਖਾਉਂਦੇ ਵੀ ਬਹੁਤ ਵਧੀਆ ਹੈ ਔਰ ਅਸੀਂ ਇੱਥੇ ਰਹਿ ਕੇ ਬਹੁਤ ਖੁਸ਼ ਹਾਂ। ਪੰਜਾਬ ਸਰਕਾਰ ਦੇ ਇੰਨਾ ਇਹਨਾਂ ਨੇ ਉਪਰਾਲਾ ਕੀਤਾ ਹੈ। ਪੰਜਾਹ ਸਾਲ ਦੇ ਹੋ ਗਏ ਹੋਏ ਅਸੀਂ, ਅੱਜ ਤੱਕ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ ਹੋਇਆ।
ਇਹ ਯੋਗ ਸਭ ਨੂੰ ਕਰਨਾ ਚਾਹੀਦਾ ਹੈ। ਸਾਡੇ ਜਿਹੜੇ ਗੁਰੂ ਜੀ ਹਨ, ਬਹੁਤ ਵਧੀਆ ਯੋਗ ਕਰਾ ਰਹੇ ਹਨ। ਸਭ ਨੂੰ ਆਪਣਾ ਸਮਾਂ ਕੱਢ ਕੇ ਇਸ ਯੋਗ ਦਾ ਲਾਭ ਲੈਣਾ ਚਾਹੀਦਾ ਹੈ। ਇਸ ਨਾਲ ਕਈ ਬਿਮਾਰੀਆਂ ਦੂਰ ਹੁੰਦੀਆਂ ਹਨ।
ਹੁਣ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਯੋਗਾ ਕਰਦੇ ਹਾਂ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇਹ ਉਪਰਾਲਾ ਦਿੱਤਾ ਹੈ। ਇਹਦੇ ਨਾਲ ਵੀ ਮੇਰਾ ਇੱਕ ਸੌ ਬਾਈ ਕਿਲੋ ਵਜਨ ਸੀਗਾ, ਹੁਣ ਇੱਕ ਸੌ ਸਤਾਰਾਂ ਕਿਲੋ ਰਹਿ ਗਿਆ ਹੈ। ਮੈਂ ਇੱਕ ਮਹੀਨੇ ਤੋਂ ਇੱਥੇ ਰੈਗੂਲਰ ਆ ਰਿਹਾ।
ਅਸੀਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ CM Bhagwant Mann ਜੀ ਦੇ, ਜਿਨ੍ਹਾਂ ਨੇ CM Di Yogashala ਸਾਨੂੰ ਦਿੱਤੀ ਹੈ ਤੇ ਅਸੀਂ ਆਪਣੇ ਆਪ ਨੂੰ ਬਹੁਤ ਸਿਹਤਮੰਦ ਤੇ ਸਾਰਾ ਦਿਨ ਬਹੁਤ ਹੀ ਜ਼ਿਆਦਾ ਰਿਲੈਕਸ ਫੀਲ ਕਰਦੇ ਹਾਂ।